ਪੰਜਾਬ ਵਿੱਚ ਝੋਨੇ ਦੀ ਲੁਆਈ ਦਾ ਕੰਮ ਲਗਭਗ 99% ਮੁਕੰਮਲ ਹੋ ਚੁੱਕਾ ਹੈ, ਪਰ ਇਹ ਸਾਰਾ jhona ਲੱਗਣ ਤੋਂ ਬਾਅਦ punjab sarkar ਨੇ ਐਲਾਨ ਕੀਤਾ ਹੈ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਛੱਡ ਕੇ ਕੋਈ ਹੋਰ ਫਸਲ ਲਾਉਣਗੇ, ਉਹਨਾਂ ਨੂੰ ਸਰਕਾਰ 7000 ਰੁਪਏ ਪ੍ਰਤੀ ਏਕੜ, ਅਰਥਾਤ 17,500 ਰੁਪਏ ਪ੍ਰਤੀ ਹੈਕਟੇਅਰ ਉਹਨਾਂ ਨੂੰ ਮੁਆਵਜ਼ਾ ਦੇਵੇਗੀ। ਔਰ ਇਸ ਕੰਮ ਲਈ ਸਰਕਾਰ ਨੇ ਤਕਰੀਬਨ 290 ਕਰੋੜ ਰੁਪਏ ਅਲੱਗ ਪਾਸ ਕਰਕੇ ਰੱਖ ਲਏ ਹਨ। ਮੈਨੂੰ ਲੱਗਦਾ ਹੈ ਕਿ ਹੁਣ ਝੋਨੇ ਵਾਲਿਆਂ ਨੂੰ ਤਾਂ ਕੁਝ ਨਹੀਂ ਮਿਲੇਗਾ, ਕਿਉਂਕਿ jhona ਤਾਂ ਲੱਗ ਚੁੱਕਾ। ਇਹ ਰਕਮ ਜਾਂ ਤਾਂ ਖੁਰਦ-ਬੁਰਦ ਹੋਏਗੀ, ਕੋਈ ਠੱਗੀ ਠੋਰੀ ਹੋਏਗੀ। ਦੂਜੇ ਪਾਸੇ ਸਰਕਾਰ ਨੇ ਜਿਹੜਾ ਉਹਦਾ ਅਸਲੀ ਕੰਮ ਸੀ, ਮਾਰਕਫੈੱਡ ਨੇ ਘਟੀਆ ਡੀਏਪੀ ਖਾਦ ਖਰੀਦ ਕੇ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ ਵੇਚ ਦਿੱਤੀ। ਬਹੁਤ ਸਾਰੀ ਸਾਰੇ ਪੰਜਾਬ ਵਿੱਚ ਉਹਦੇ ਸੈਂਪਲ ਫੇਲ ਹੋ ਗਏ ਤੇ ਹੁਣ ਜਿਨ੍ਹਾਂ ਕਿਸਾਨਾਂ ਨੇ ਉਹ ਖਰੀਦ ਕੇ ਆਪਣੇ ਖੇਤਾਂ 'ਚ ਪਾ ਲਈ, ਉਹਨਾਂ ਦਾ ਝਾੜ ਘਟੇਗਾ। ਜੇ ਸਰਕਾਰ ਸੱਚੀ ਮੁੱਚੀ ਇਮਾਨਦਾਰ ਹੈ ਤਾਂ ਜਿਨ੍ਹਾਂ ਕਿਸਾਨਾਂ ਨੇ ਉਹ ਡੀਏਪੀ ਘਟੀਆ ਖਰੀਦੀ ਹੈ, ਉਹਨਾਂ ਨੂੰ ਕੰਪਨਸੇਟ ਕਰੇ ਇਹ 290 ਕਰੋੜ ਦੇ ਵਿੱਚੋਂ, ਜਾਂ ਫਿਰ ਜਿਹੜੇ ਮਾਰਕਫੈੱਡ ਦੇ ਉਹ ਅਧਿਕਾਰੀ ਨੇ ਉਹਨਾਂ ਨੂੰ ਟੰਗੇ ਤਾਂ ਹੁਣ, ਜਾਂ ਫਿਰ ਉਹ ਕੰਪਨੀ ਨੂੰ ਟੰਗੇ ਤਾਂ ਜਿਸ ਕੰਪਨੀ ਨੇ ਇਹ ਘਟੀਆ ਖਾਦ ਬਣਾਇਆ। ਉਹਨਾਂ ਦੇ ਲਾਇਸੈਂਸ ਖਤਮ ਕਰਨਾ ਕਾਫੀ ਨਹੀਂ, ਪਰ ਜਿੱਥੇ ਸੈਂਪਲ ਫੇਲ ਹੋ ਗਏ, ਮੈਨੂੰ ਪਤਾ ਹੈ ਹੁਣ ਤੁਸੀਂ ਆਪਣੇ ਕਾਨੂੰਨ ਦੀ ਆੜ ਲੈ ਕੇ ਉਹਨਾਂ ਸੁਸਾਇਟੀਆਂ ਦੇ ਸਕੱਤਰਾਂ ਨੂੰ ਖਰਾਬ ਕਰੋਗੇ। ਸਰਕਾਰ ਦੀ ਨੀਅਤ ਤੇ ਸ਼ੱਕ ਹੈ। ਜੇ ਸਰਕਾਰ ਇਮਾਨਦਾਰ ਹੈ ਤਾਂ ਜਿਹੜੀ ਡੀਏਪੀ ਖਾਦ, ਡੁਪਲੀਕੇਟ ਖਾਦ ਵਿਕੀ ਹੈ, ਉਹਦਾ ਮੁਆਵਜ਼ਾ ਕਿਸਾਨਾਂ ਨੂੰ ਦੇਵੇ ਔਰ ਜਿਹੜੇ ਅਧਿਕਾਰੀਆਂ ਨੇ ਉਹ ਖਰੀਦੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰੇ ਤੇ ਬਣਾਉਣ ਵਾਲੀ ਕੰਪਨੀ ਦੇ ਖਿਲਾਫ ਕਾਰਵਾਈ ਕਰੇ। ਆਹ ਜਿਹੜਾ ਝੋਨੇ ਵਾਲਾ ਡਰਾਮਾ, jhona ਲੱਗ ਚੁੱਕਾ, ਇਹ ਡਰਾਮਾ ਨਾ ਕਰੇ। 290 ਕਰੋੜ ਰੁਪਈਆ ਐਵੇਂ ਸਰਕਾਰ ਖਰਾਬ ਨਾ ਕਰੇ। ਮੈਂ ਸਮਝਦਾ ਕਿ ਜੇ ਇਸੇ ਤਰ੍ਹਾਂ ਗੁਲਛਰੇ ਉਡਾਏ ਗਏ ਤਾਂ ਪੰਜਾਬ ਪਹਿਲਾਂ ਹੀ ਘੱਟ ਬਹੁਤ ਆਰਥਿਕ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ ਤੇ ਇਹ ਹੋਰ ਵੱਡੇ ਸੰਕਟ ਵਿੱਚ ਫਸ ਜਾਏਗਾ। ਧੰਨਵਾਦ।